ਅੱਧਾ ਕਿਲੋ ਲਏ ਔਲੇ, ਚੰਗੀ ਤਰ੍ਹਾਂ ਉਹਨਾਂ ਨੂੰ ਧੋ ਲਿਆ। ਕੁੱਕਰ ਵਿੱਚ ਪਾਵਾਂਗੇ ਡੇਢ ਦੋ ਗਲਾਸ ਪਾਣੀ ਦੇ ਵਿੱਚ ਪਾਵਾਂਗੇ ਔਲੇ, ਅੱਧਾ ਚਮਚ ਨਮਕ ਦਾ ਪਾ ਕੇ ਪੰਜ ਛੇ ਇਹਦੀਆਂ ਵਿਸਲਾਂ ਲਗਾ ਦਿਓ। ਚੰਗੀ ਤਰ੍ਹਾਂ ਇਹਨਾਂ ਨੂੰ ਤਿਆਰ ਕਰ ਲਿਓ ਤਾਂ ਕਿ ਆਪਣੇ ਆਪ ਹੀ ਖੁੱਲ੍ਹਣੇ ਸ਼ੁਰੂ ਹੋ ਜਾਣ। ਪਾਣੀ ਇਹਦਾ ਬਿਲਕੁਲ ਵੇਸਟ ਨਾ ਕਰਿਓ। ਉਸ ਤੋਂ ਬਾਅਦ ਜੀ ਔਲਿਆਂ ਨੂੰ ਗਿਟਕਾਂ ਤੋਂ ਵੱਖ ਕਰ ਦਿਓ। ਫਿਰ ਇੱਕ ਪੈਨ ਵਿੱਚ ਇੱਕ ਚਮਚ ਪਾਇਓ ਤੇਲ ਦਾ, ਵਿੱਚ ਪਾਇਓ ਸੌਂਫ, ਥੋੜ੍ਹੀ ਜਿਹੀ ਕਲੌਂਜੀ, ਰਾਈ ਤੇ ਚੁਟਕੀ ਭਰ ਪਾਇਓ ਮੇਥੇ, ਹਲਕਾ ਜਿਹਾ ਪਕਾ ਲਿਓ। ਉਸ ਤੋਂ ਬਾਅਦ ਔਲਿਆਂ ਨੂੰ ਮਿਕਸ ਕਰ ਦਿਓ। ਵਿੱਚ ਥੋੜ੍ਹੀ ਜਿਹੀ ਪਾਵਾਂਗੇ ਰੰਗ ਲਈ ਹਲਦੀ, ਕਾਲਾ ਨਮਕ ਤੇ ਸੈਂਧਾ ਨਮਕ ਥੋੜ੍ਹਾ ਥੋੜ੍ਹਾ ਜ਼ਰੂਰ ਪਾ ਦਿਓ ਆਪਣੇ ਟੇਸਟ ਦੇ ਅਨੁਸਾਰ। ਔਲਿਆਂ ਵਾਲਾ ਪਾਣੀ ਪਾ ਕੇ ਇਹ ਮਸਾਲਿਆਂ ਨੂੰ ਇਹਦੇ ਵਿੱਚ ਮਿਕਸ ਕਰ ਦਿਓ। ਉਸ ਤੋਂ ਬਾਅਦ ਚਾਰ ਸੌ ਗ੍ਰਾਮ ਪਾਵਾਂਗੇ ਆਪਾਂ ਗੁੜ। ਜੇ ਗੁੜ ਤੁਹਾਡੇ ਕੋਲ ਥੋੜ੍ਹਾ ਜਿਹਾ ਪੁਰਾਣਾ ਹੋਇਆ ਤਾਂ ਉਹ ਹੀ ਯੂਜ਼ ਕਰਿਓ, ਕਿਉਂਕਿ ਸਿਹਤ ਲਈ ਜ਼ਿਆਦਾ ਵਧੀਆ ਹੁੰਦਾ ਤੇ ਇਹਦੇ ਨਾਲ ਚਟਨੀ ਦਾ ਰੰਗ ਵੀ ਬੜਾ ਹੀ ਵਧੀਆ ਆਉਂਦਾ। ਉਸ ਤੋਂ ਬਾਅਦ ਥੋੜ੍ਹੇ ਥੋੜ੍ਹਾ ਔਲਿਆਂ ਵਾਲਾ ਪਾਣੀ ਪਾ ਕੇ ਇਹਨੂੰ ਮਿਕਸ ਕਰਦੇ ਗਏ। ਗੁੜ ਜਿਹੜਾ ਹੈਗਾ ਚੰਗੀ ਤਰ੍ਹਾਂ ਵਿੱਚ ਮੈਲਟ ਹੋ ਗਿਆ। ਪੰਜ ਤੋਂ ਸੱਤ ਮਿੰਟ ਲਈ ਲਗਾਤਾਰ ਪਕਾਵਾਂਗੇ। ਵਿੱਚ ਪਾ ਦਾਂਗੇ ਜ਼ਰੂਰਤ ਅਨੁਸਾਰ ਕਾਲੀ ਮਿਰਚ। ਲਾਸਟ ਤੇ ਤੁਸੀਂ ਇਹਨੂੰ ਢੱਕ ਕੇ ਪਕਾਇਓ, ਕਿਉਂਕਿ ਇਹਦੇ ਛਿੱਟੇ ਜੇ ਕਾਫੀ ਉੱਠਣੇ ਸ਼ੁਰੂ ਹੋ ਜਾਣਗੇ। ਫਿਰ ਸਪੂਨ ਦੇ ਪਿਛਲੇ ਹਿੱਸੇ ਨਾਲ ਹਲਕਾ ਹਲਕਾ ਦਬਾਉਂਦੇ ਜਾਇਓ। ਅੱਧੇ ਔਲੇ ਵਿੱਚ ਮੈਸ਼ ਹੋ ਜਾਣਗੇ, ਅੱਧੇ ਇਸੇ ਤਰ੍ਹਾਂ ਹੀ ਪੈਣਗੇ। ਮਜ਼ੇਦਾਰ ਚਟਨੀ ਬਣ ਕੇ ਤਿਆਰ ਹੋ ਜੂਗੀ। ਫਿਰ ਤੁਸੀਂ ਵਿੱਚ ਮਗਜ਼ ਪਾ ਦਿਓ। ਇਹਨੂੰ ਲੰਬੀ ਦੇਰ ਤੱਕ ਸਟੋਰ ਕਰਕੇ ਰੱਖਿਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਣਾ ਕੇ ਜ਼ਰੂਰ ਦੇਖਿਓ। ਧੰਨਵਾਦ।